ਏ ਮਨੂ, ਬਾਹਰ ਆ। ਉਰੇ ਆ, ਤੇਰੀ ਭੈਣ ਦੀ ਤੇਰੀ ਦੀ।
ਨਾ ਕੀ ਹੋ ਰਿਹਾ ਤੇਰੇ? ਕਿਉਂ ਰੌਲਾ ਪਾਇਆ? ਗਾਲਾਂ ਦੇਈ ਜਾਂਦਾ ਹੈ?
ਤੂੰ ਮਾਰਦੀ ਕਿਵੇਂ ਆ?
ਦੱਸਾਂ ਕਿਵੇਂ ਮਾਰਦੀ ਆ?
ਪਰਾਂ ਹੋ ਕੇ ਗੱਲ ਕਰ ਮੇਰੇ ਨਾਲ।
ਨਾਲੇ ਤੈਨੂੰ ਆ ਮੂਤ ਪੀਣ ਨੂੰ ਤੈਨੂੰ ਕਿਹਨੇ ਕਿਹਾ ਸੀ? ਕੰਜਰਾ ਚੌਰਿਆ, ਕਿੱਥੋਂ ਪੀ ਕੇ ਆਇਆ?
ਤੇਰਿਆਂ ਦੁੱਖਾਂ ਦਾ ਪੱਟਿਆ ਹੋਇਆ ਪੀਨਾ।
ਦੁੱਖਾਂ ਦਾ ਪੱਟਿਆ?
ਰੋਜ਼ ਮੇਰੇ ਘਰੇ ਕਲੇਸ਼ ਕਰਦੀ ਆ ਤੂੰ। ਕਦੇ ਮੈਨੂੰ ਆਹ ਲਿਆ ਦੇ, ਕਦੇ ਮੈਨੂੰ ਉਹ ਲਿਆ ਦੇ, ਕਦੇ ਲਿਪਸਟਿਕਾਂ ਲਿਆ ਦੇ, ਕਦੇ ਬਿੰਦੀਆਂ ਲਿਆ ਦੇ। ਤੇਰੀ ਰੋਜ਼ ਦੀ ਚੈਂ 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 ਮੁੱਕਦੀ ਨਹੀਂ।
ਕੋਈ ਨਹੀਂ, ਉਰੇ ਆ। ਤੇਰੀ ਪੀਤੀ ਹੋਈ ਆ, ਠੰਡਾ ਹੋ, ਇੱਥੇ ਬਹਿ ਜਾ, ਛੱਡ ਦੇ ਪਰੇ।
ਮੈਂ ਤੋਂ ਰਾਖੜੇ ਨਾ ਖਾ ਲਈਂ, ਪਰਾਂ ਚੱਲ।
ਨਾ ਮੈਂ ਤੈਨੂੰ ਕਹੀ ਜਾਨੀ ਆ ਵੀ ਤੂੰ ਹਟ ਜਾ, ਹਟ ਜਾ, ਹਟ ਜਾ। ਤੈਨੂੰ ਤਾਂ ਮੈਂ ਦੱਸ ਦੇ ਚੌਰਿਆ, ਤੂੰ ਮੇਰਾ ਲਹੂ ਪੀਤਾ ਪਿਆ। ਨਾ ਤੂੰ ਤੈਨੂੰ ਨਾ ਕੀ ਕਹਿੰਦਾ ਸੀ, ਕੀ ਕਹਿੰਦਾ ਸੀ?
ਚੱਲ, ਮੈਂ ਦਾਰੂ ਨਹੀਂ ਪੀਂਦਾ ਹੈ।
ਰਖੜੇ, ਮੇਰੇ ਰਖੜੇ ਮਾਰੇਗਾ? ਮਾਰ। ਲੱਗਦਾ ਰਖੜਿਆਂ ਦਾ।